ਅੱਜ ਦੋਸਤੋ ਲਾਈਵ ਹੋਏ ਆ ਸਾਰੀ ਸੰਗਤ ਦੇ ਰੂਬਰੂ ਇਸ ਕਰਕੇ ਹੋ ਰਹੇ ਹਾਂ ਕਿ ਸਾਡੇ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ, ਬਲਾਕ ਜਲਾਲਾਬਾਦ, ਪੀਰ ਬਾਬਾ ਖ਼ਵਾਜਾ ਪੀਰ ਜੀ ਲਾਲਾਂ ਵਾਲਾ ਪੀਰ ਜੀ ਦੀ ਸਮਾਧ ਤੇ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਮੇਲਾ ਸੋਲਾਂ ਸਤੰਬਰ, ਯਾਨੀ ਕਿ ਇਸੇ ਮਹੀਨੇ ਦੀ ਸੋਲਾਂ ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਦੇ ਵਾਸਤੇ ਪਹੁੰਚੋ ਔਰ ਸਾਰਾ ਦਿਨ ਜਿਹੜਾ ਕਿ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਸਾਰੇ ਭੈਣਾਂ ਭਰਾ ਜ਼ਰੂਰ ਪਹੁੰਚਣਾ ਸੋਲਾਂ ਸਤੰਬਰ। ਔਰ ਇਸ ਦਰਗਾਹ ਦੇ ਮੁੱਖ ਸੇਵਾਦਾਰ ਬਾਬਾ ਮਲਕੀਤ ਸਿੰਘ ਜੀ, ਸਪੁੱਤਰ ਸਵਰਗੀਏ ਸਰਦਾਰ ਇਕਬਾਲ ਸਿੰਘ ਜੀ, ਇਹ ਉਹਨਾਂ ਦੇ ਵੱਲੋਂ ਹਰ ਸਾਲ ਇਹ ਮੇਲਾ ਲਗਾਇਆ ਜਾਂਦਾ ਹੈ। ਔਰ ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਸਾਡੇ ਬੜੇ ਹੀ ਸਤਿਕਾਰਯੋਗ ਬਾਪੂ ਸ਼ਮੀਰ ਸਿੰਘ ਜੀ, ਜਿਹੜੇ ਕਿ ਪਹਿਲਾਂ ਇਸ ਦਰਗਾਹ ਤੇ ਮੁੱਖ ਸੇਵਾਦਾਰ ਸਨ ਔਰ ਸੇਵਾ ਬੜੇ ਸ਼ਰਧਾ ਭਾਵਨਾ ਦੇ ਨਾਲ ਕਰਦੇ ਸਨ, ਔਰ ਉਹਨਾਂ ਤੋਂ ਬਾਅਦ ਉਹਨਾਂ ਦੇ ਬੇਟੇ ਸਵਰਗੀ ਇਕਬਾਲ ਸਿੰਘ ਜੀ ਔਰ ਹੁਣ ਉਹਨਾਂ ਦੇ ਸਪੁੱਤਰ ਬਾਬਾ ਮਲਕੀਤ ਸਿੰਘ ਜੀ ਵੱਲੋਂ ਇਹ ਸੇਵਾ ਬੜੀ ਸ਼ਰਧਾ ਭਾਵਨਾ ਦੇ ਨਾਲ ਕੀਤੀ ਜਾਂਦੀ ਹੈ। ਔਰ ਇੱਥੇ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਕੋਈ ਵੀ ਇੱਥੇ ਮੰਨਤ ਮੰਨੀ ਜਾਂਦੀ ਹੈ ਤਾਂ ਜੋ ਆਪਾਂ ਦਿਲ ਤੋਂ ਅਰਦਾਸ ਕਰਦੇ ਹਾਂ ਉਹ ਜ਼ਰੂਰ ਮੰਨੀ ਜਾਂਦੀ ਹੈ ਔਰ ਉਹ ਸ਼ਰਧਾ ਜੋ ਵੀ ਆਪਾਂ ਕਿਸੇ ਵੀ ਤਰ੍ਹਾਂ ਦੀ ਇੱਥੇ ਭਾਵਨਾ ਰੱਖਦੇ ਹਾਂ ਉਹ ਪੂਰੀ ਵੀ ਹੁੰਦੀ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸੋਲਾਂ ਸਤੰਬਰ ਨੂੰ ਇਸ ਮੇਲੇ ਦੀ ਰੌਣਕ ਨੂੰ ਵਧਾਓ।
ਵਾਰ ਮੰਗਲਵਾਰ।
ਔਰ ਜਿਹੜਾ ਸੋਲਾਂ ਸਤੰਬਰ ਨੂੰ ਵਾਰ ਬਣੇਗਾ ਜੀ ਮੰਗਲਵਾਰ, ਮੰਗਲਵਾਰ ਦੇ ਦਿਨ ਇੱਥੇ ਜ਼ਰੂਰ ਪਹੁੰਚੋ, ਆਪਣੇ ਪਰਿਵਾਰ ਸਮੇਤ ਮੇਲੇ ਦੀ ਰੌਣਕ ਨੂੰ ਵਧਾਓ। ਔਰ ਮਨਿਆਰੀ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਉਸ ਦਿਨ ਇੱਥੇ ਆ ਕੇ ਦੁਕਾਨਾਂ ਸਜਾਉਣ ਤਾਂ ਜੋ ਇਸ ਮੇਲੇ ਦੀ ਹੋਰ ਰੌਣਕ ਵੱਧ ਸਕੇ ਔਰ ਉਹਨਾਂ ਦਾ ਰੁਜ਼ਗਾਰ ਵੀ ਚੱਲ ਸਕੇ।
ਔਰ ਆ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਨੌਜਵਾਨ ਜਿਹੜੇ ਕਾਫੀ ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਨੇ। ਔਰ ਇਹ ਸਾਡੇ ਬਾਬਾ ਜੀ ਮਲਕੀਤ ਸਿੰਘ ਜੀ ਮੁੱਖ ਸੇਵਾਦਾਰ ਨੇ ਇੱਥੋਂ ਦੇ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸੋਲਾਂ ਸਤੰਬਰ ਨੂੰ ਪਿੰਡ ਝੁੱਗੇ ਜਵਾਹਰ ਸਿੰਘ ਵਾਲੇ ਸਥਾਨ ਕਲੋਨੀ ਦੇ ਬਾਹਰ ਬਾਬਾ ਮਲਕੀਤ ਸਿੰਘ ਜੀ ਦੇ ਖੇਤ ਜੋ ਦਰਗਾਹ ਬਾਬਾ ਖਵਾਜਾ ਪੀਰ ਜੀ, ਬਾਬਾ ਲਾਲਾਂ ਵਾਲੇ ਪੀਰ ਜੀ ਦੀ ਬਣੀ ਹੋਈ ਹੈ, ਔਰ ਇੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਮੇਲੇ ਦੀ ਰੌਣਕ ਨੂੰ ਵਧਾਓ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤਾਂ ਜੋ ਆਪਾਂ ਇੱਕ ਹੋਰ ਬੇਨਤੀ ਹੈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜੋ ਮੇਲੇ ਆਪਾਂ ਲਗਾਉਣੇ ਆ ਹਰ ਸਾਲ, ਉਹ ਲਗਾਉਣੇ ਪੈਂਦੇ ਨੇ। ਔਰ ਸਾਡੇ ਪੰਜਾਬ ਵਿੱਚ ਜਿਹੜੇ ਕਿ ਹੜ੍ਹ ਦੀ ਮਾਰ ਪਈ ਏ, ਉਹਦੇ ਤੇ ਵੀ ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਬਾਬਾ ਜੀ, ਹੇ ਖਵਾਜਾ ਪੀਰ ਬਾਬਾ ਜੀ, ਕਿਰਪਾ ਕਰੋ ਕਿ ਹੜ੍ਹ ਬੰਦ ਹੋਣ, ਪਾਣੀ ਘਟੇ ਔਰ ਸਾਡਾ ਪੰਜਾਬ ਫਿਰ ਤੋਂ ਖੁਸ਼ਹਾਲ ਹੋਵੇ, ਔਰ ਜਿਹੜੇ ਕਿ ਬਾਰਡਰ ਤੇ ਸਾਡੇ ਭੈਣਾਂ ਭਰਾ ਬੈਠੇ ਨੇ ਉਹ ਦੁਬਾਰਾ ਆਪਣੇ ਜਿਹੜਾ ਕਿ ਘਰਾਂ ਨੂੰ ਵਧੀਆ ਤਰੀਕੇ ਨਾਲ ਚਲਾ ਸਕਣ ਔਰ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਜੈ ਪੀਰਾਂ ਦੀ, ਜੈ ਮਸਤਾਂ ਦੀ। ਆ ਤੁਸੀਂ ਛੋਟੇ ਛੋਟੇ ਬੱਚੇ ਔਰ ਨੌਜਵਾਨ ਦੇਖ ਸਕਦੇ ਹੋ ਜਿਹੜੇ ਇੱਥੇ ਲਗਾਤਾਰ ਸੇਵਾ ਕਰਦੇ ਨੇ। ਜੈ ਪੀਰਾਂ ਦੀ।